ਦੇਖੋ ਜੀ ਮੈਂ ਤੁਹਾਨੂੰ ਦੱਸਦਾ ਜਿਹੜੀ ਆਮ ਆਦਮੀ ਪਾਰਟੀ ਹੈ ਸਰਵੇ ਤੋਂ ਬਿਨਾ ਟਿਕਟ ਨਹੀਂ ਦੇ ਠੀਕ ਹੈ ਜੀ ਜਿੱਥੇ ਲੋਕਾਂ ਦੇ ਵਿੱਚ ਵਧੀਆ ਆਵਾਜ਼ ਹੋਵੇ ਵਧੀਆ ਅਕਸ਼ ਹੋਵੇ ਉਹਨੂੰ ਜ਼ਰੂਰ ਅੱਗੇ ਕਰਕੇ ਦਿੱਤਾ ਜਾਂਦਾ ਹੁਣ ਦੇ ਤੁਸੀਂ ਦੇਖਦੇ ਹੋ ਪੰਜਾਬ ਦੀ ਸਿਆਸਤ ਹੈ ਜਿਹੜੀ ਠੀਕ ਹੈ 92 ਸੀਟਾਂ ਆਈਆਂ ਸੀ ਸਰਵੇ ਦੇ ਅਕੋਰਡਿੰਗ ਸੀ ਤੇ ਲੋਕਾਂ ਨੇ ਫਤਵਾ ਦਿੱਤਾ ਹੀ ਸੋ ਕਹਿਣ ਦਾ ਭਾਵ ਪਾਰਟੀ ਸਰਵੇ ਤੋਂ ਬਣਾ ਨਹੀਂ ਜਿਹਦਾ ਵਧੀਆ ਸਰਵੇ ਆ ਚਾਹੇ ਉਹ ਕਿਸੇ ਵੀ ਪਾਰਟੀ ਦਾ 100 ਪਾਰਟੀਆਂ ਚ ਗੱਲਾਂ ਬਾਤਾਂ ਹੁੰਦੀਆਂ ਕਈ ਵਾਰੀ ਬੰਦਾ ਵਧੀਆ ਹੁੰਦਾ ਕੰਮ ਕਰਨਾ ਚਾਹੁੰਦਾ ਹੈ ਔਰ ਪਾਰਟੀ ਦਾ ਪ੍ਰੈਸ਼ਰ ਉਹਦੇ ਤੇ ਹੁੰਦਾ ਵੀ ਉਹ ਕੰਮ ਨਹੀਂ ਕਰ ਪਾਉਂਦਾ ਪਰ ਲੋਕਾਂ ਦੇ ਵਿੱਚ ਵਿਕਾਰ ਵਧੀਆ ਹੁੰਦਾ ਸੋ ਕਹਿਣ ਦਾ ਭਾਵ ਡਿਪੈਂਡ ਹੈ ਜਿਹਦੀ ਇਮੇਜ ਆ ਪਾਰਟੀਆਂ ਨੂੰ ਅੱਗੇ ਬੀਜੇਪੀ ਦੇ ਵਿੱਚ ਜਿਸ ਤਰ੍ਹਾਂ ਦਾ ਗਰਦਾਸਪੁਰੀ ਦਾ ਜਿਹੜਾ ਜਿਹੜਾ ਟੈਸਟ ਕਰ ਰਿਹਾ ਹੈ ਇਹਦਾ ਤੁਹਾਨੂੰ ਮਿਲ ਸਕਦਾ ਇਹ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਡੇ ਗਰਦਾਸਪੁਰੀਏ ਬੜੇ ਠੱਗੇ ਹੋਏ ਮਹਿਸੂਸ ਕਰਦੇ ਸੀ ਬੀਜੇਪੀ ਮੈਂ ਤੇ ਕਈ ਵਾਰੀ ਫੇਰ ਵੀ ਹੈਰਾਨ ਹੁੰਨਾ ਵੀ ਗਰਦਾਸਪੁਰ ਦੇ ਵਿੱਚ ਬੀਜੇਪੀ ਪਤਾ ਨਹੀਂ ਕਿਹੜੇ ਮੂਨਾ ਵੋਟਾਂ ਮੰਗੂਗੀ ਸੋ ਕਹਿਣ ਦਾ ਭਾਵ ਇਹਨਾਂ ਧੋਖਾ ਅੱਜ ਤੱਕ ਮੈਂ ਮੇਰੀ ਹੋਂਸ ਦੇ ਵਿੱਚ ਐਡਾ ਵੱਡਾ ਧੋਖਾ ਅੱਜ ਤੱਕ ਨਹੀਂ ਹੋਇਆ ਜਿੱਡਾ ਵੱਡਾ ਧੋਖਾ ਭਾਪੀ ਨੇ ਕੀਤਾ ਸੀ ਕਿਉਂਕਿ ਅ ਹੀਰੋ ਉਤਾਰਿਆ ਉਸ ਤੋਂ ਬਾਅਦ ਇੱਕ ਵਾਰ ਜਾਂ ਦੋ ਵਾਰ ਵੱਧ-ਤੁਵਾਦਾ ਆਏ ਨੇ ਸੋ ਕਹਿਣ ਦਾ ਭਾਵ ਲੋਕ ਚਾਹੁੰਦੇ ਨੇ ਵੀ ਜਿਹੜੇ ਸਾਡੇ ਸੁੱਖ-ਦੁੱਖ ਦਾ ਪਾਈਵਾਲ ਹੋਵੇ ਜਿਹੜੇ ਸਾਡੇ ਮੁੱਦਿਆਂ ਦੀ ਗੱਲ ਕਰੇ ਅਸੀਂ ਉਹਨਾਂ ਨੂੰ ਚੁਣ ਕੇ ਭੇਜੀ ਅੱਗੇ ਨਾਲੋਂ ਲੋਕਾਂ ਦੇ ਵਿੱਚ ਵੀ ਬੜਾ ਫਰਕ ਆ ਅੱਗੇ ਕਾਂਗਰਸ ਨੂੰ ਹਰਾਉਂਦੇ ਸੀ ਅਕਾਲੀ ਦਲ ਜਿਤਾ ਦਿੰਦੇ ਸੀ ਅਕਾਲੀ ਦਲ ਹਰਾਉਂਦੇ ਸੀ ਕਾਂਗਰਸ ਨੂੰ ਜਿਤਾ ਦਿੰਦੇ ਸੀ ਹੁਣ ਬਦਲ ਆ ਹੁਣ ਬਦਲਿਆ ਜਿਹੜਾ ਕੰਮ ਕਰਦਾ ਉਹ ਵੋਟਾਂ ਪਾਉਂਦਾ ਸੋ ਕਹਿਣ ਦਾ ਭਾਵ ਮੈਨੂੰ ਆਸ ਹੈ ਕਿ ਲੋਕ ਜਿਹੜੇ ਨੇ ਗਰਦਾਸਪੁਰ ਦੇ ਇੱਕ ਵੱਖਰੀ ਪਹਿਲ ਕਦਮੀ ਕਰਨਗੇ ਕਿਉਂਕਿ ਮੈਂ ਮੇਰੇ 2 ਸਾਲ ਦਾ ਜਿਹੜਾ ਟਿਨਿਓਰ ਹੈ ਜਿਹੜਾ ਮੇਰਾ ਕੰਮ ਕੀਤਾ ਮੈਂ ਆਪਣੇ ਹਲਕੇ ਦੇ ਵਿੱਚ ਮੈਂ ਕਰ ਰਿਹਾ ਮੈਂ ਲੋਕਾਂ ਦੇ ਸੁੱਖ ਦੁੱਖ ਦੇ ਵਿੱਚ ਰਿਹਾ ਔਰ ਇਹ ਮੇਰੇ ਲੋਕਾਂ ਦਾ ਪਿਆਰ ਆ ਜਿਨ੍ਹਾਂ ਨੇ ਇਹ ਜਿਹੜੀ ਆਵਾਜ਼ ਹੈ ਜਿਹੜੀ ਉੱਪਰ ਤੱਕ ਪਹੁੰਚਾਈ ਹੈ ਸੋ ਮੈਂ ਇਹ ਮਾਣ ਮਹਿਸੂਸ ਕਰਦਾ ਵਾਂ ਵੀ ਮੈਨੂੰ ਇਸ ਕਾਬਲੀਅਤ ਸਮਝਦੇ ਆਪਣੇ ਹੀ ਜਿਹੜੇ ਬਾਗੀ ਦੇ ਚਿੰਦੇ ਉਦਾਰ ਆਇਆ ਇਹ ਕੋਈ ਕੋਲ ਨਹੀਂ ਹੈਗੇ ਇਹ ਸਾਰੇ ਕਿੱਧਰ ਦੇ ਕਰਦੇ ਨੇ ਦੇਖੋ ਦੇਖੋ ਮੈਂ ਉਹਨਾਂ ਦੀ ਗੱਲ ਸੁਣੀ ਨਹੀਂ ਹਲੇ ਠੀਕ ਹੈ ਜੀ ਜੇ ਮੈਂ ਸੁਣਦਾ ਮੈਂ ਤਾਂ ਫਿਰ ਮੈਂ ਤੁਹਾਨੂੰ ਜਰੂਰ ਜਵਾਬ ਦਵਾਂਗਾ ਮੈਨੂੰ ਇਹਦੇ ਬਾਰੇ ਨਾ ਠੀਕ ਹੈ ਥੈਂਕ ਯੂ ਥੈਂਕ ਯੂ ਯਾਰ ਕਿਨਾਲਾ ਮੂਰੇ ਕਿਨਾਲਾ ਯਾਰ ਮੂਰੇ ਕਿਨਾਲਾ ਹਾਂਜੀ ਮੈਨੂੰ ਮੇਰੇ ਵਾਸਤੇ ਬੜੇ ਮਾਣ ਦੀ ਗੱਲ ਹੈ ਵੀ ਪਾਰਟੀ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਮੈਨੂੰ ਬਖਸ਼ੀ ਹੈ ਔਰ ਮੈਂ ਧੰਨਵਾਦ ਕਰਦਾ ਹਾਂ ਮਾਣ ਜੋ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਔਰ ਸਾਡੇ ਸੰਦੀਪ ਪਾਠਕ ਜੀ ਦਾ ਰਾਗਵ ਜੀ ਦਾ ਔਰ ਜਰਨੈਲ ਭਾਜੀ ਹੋਣਾ ਦਾ ਔਰ ਅੱਜ ਚੰਡੀਗੜ੍ਹੋਂ ਸਿੱਧੇ ਨਾਤਮਸਤਕ ਹੋਣ ਆਏ ਆ ਇਸ ਤੋਂ ਬਾਅਦ ਹੁਣ ਜਿਹੜਾ ਚੋਣਾਂ ਦਾ ਪ੍ਰਚਾਰ ਹੈ ਜਿਹੜਾ ਪਰਮਾਤਮਾ ਦੇ ਅਸ਼ੀਰਵਾਦ ਤੋਂ ਜਿਹੜਾ ਵਾ ਵੀ ਉਹ ਲੈਣ ਆਏ ਸੀ ਹੁਣ ਜਾ ਕੇ ਪ੍ਰਚਾਰ ਜਿਹੜਾ ਸ਼ੁਰੂ ਕਰਸਾਂ ਮਾਸ ਟਿਕਟ ਮਿਲੇਗੀ ਦੇਖੋ ਜੀ ਮੈਂ ਤੇ ਅੱਗੇ ਐਮਐਲਏ ਲੋਕਾਂ ਦੀ ਸੇਵਾ ਕਰ ਰਿਹਾ ਸੀ ਪਰ ਉਹ ਕਹਿੰਦੇ ਨਾ ਵੀ ਸੱਚੀ ਨੀਅਤ ਨਾਲ ਤੁਸੀਂ ਕੰਮ ਕਰੋ ਤੇ ਉਹਦੀ ਆਵਾਜ਼ ਜਿਹੜੀ ਆ ਉਹ ਦੂਰ ਦੂਰ ਤੱਕ ਜ਼ਰੂਰ ਜਾਂਦੀ ਹੈ ਸੋ ਕਹਿਣ ਦਾ ਭਾਵ ਉੱਥੇ ਹੋਰ ਵੀ ਚਿਹਰੇ ਸੀ ਸਾਡੇ ਪਰ ਪਾਰਟੀ ਨੇ ਇਹ ਜ਼ਿੰਮੇਵਾਰੀ ਮੈਨੂੰ ਬਖਸ਼ੀ ਔਰ ਜ਼ਿੰਮੇਵਾਰੀ ਤਨ ਦੇਈ ਨਾ ਨਵਾਵਾਂਗੇ ਜੀ ਮੁੱਦੇ ਅੱਗੇ ਤਾਂ ਮੇਰੇ ਮੁੱਦੇ ਚੁਪਦੇ ਰਹੇ ਹੋ ਲੱਗਦਾ ਕਿ ਹੁਣ ਲੋਕ ਸਭਾ ਵੀ ਐਸਾ ਨਾ ਨਾ ਕਿ ਇੱਥੇ ਵੀ ਲੱਗਦਾ ਹੈ ਕਿ ਇਹ ਹਾਲੀ ਸਰ ਜਿਹੜਾ ਤੇ ਮੈਂ ਕਹਿ ਸਕਦਾ ਹਾਂ ਵੀ ਹੁਣ ਇੱਕੋ ਗੱਲ ਕਹੀਏ ਸੈਂਟਰ ਸਰਕਾਰ ਸਾਡਾ ਫੰਡ ਰੋਕ ਕੇ ਬੈਠੀ ਹੈ। ਦਿੱਕਤ ਇਹ ਹੈ ਜੇ ਉਹ ਪੈਸਾ ਸਾਨੂੰ 8000 ਕਰੋੜ ਦੇ ਕਰੀਬ ਜੇ ਪੰਜਾਬ ਨੂੰ ਮਿਲ ਜਾਂਦਾ ਸਾਡੇ ਟੈਕਸ ਦਾ ਪੈਸਾ ਆਪਾਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਲਾ ਸਕਦੇ ਸੀ ਪਰ ਦੁੱਖ ਦੀ ਗੱਲ ਏ ਕਿਉਂਕਿ ਉੱਥੇ ਕੋਈ ਗੱਲ ਕਰਨ ਵਾਲੇ ਨਹੀਂ ਸੀ ਸੋ ਕਹਿਣ ਦਾ ਭਾਵ ਹੁਣ ਵਧੀਆ ਪੰਜਾਬ ਵਾਸੀਆਂ ਨੂੰ ਇਹੋ ਬੇਨਤੀ ਹੈ ਵੀ ਜਿਹੜੇ ਆ ਸਾਡੇ ਕਿਸਾਨ ਭਰਾਵਾਂ ਨੂੰ ਵੀ ਇਹੋ ਬੇਨਤੀ ਹੈ ਵੀ ਜਿਹੜੇ ਆ ਬਿਲਕੁਲ ਗੱਡੇ ਨੇ ਸਾਨੂੰ ਜਿਤਾ ਕੇ ਭੇਜੋ ਪਟਾ ਹੀ ਆਪੇ ਦਵਾਗੇ ਜੀ ਦੋ ਸਾਲ ਦਾ ਕਾਰਜ ਹੈ ਆਮ ਆਦਮੀ ਪਾਰਟੀ ਦਾ ਉਹ ਜਿੰਨਾ ਤੱਕ ਇਸ ਇਲੈਕਸ਼ਨ ਦਾ ਮੁੱਢ ਬਣੇਗਾ ਬਿਲਕੁਲ ਜੀ ਦੇਖੋ 75 ਸਾਲ ਦੋ ਸਰਕਾਰਾਂ ਰਹੀਆਂ ਲੋਕਾਂ ਨੇ ਦੋਹਾਂ ਨੂੰ ਅਜਮਾਇਆ ਸਾਨੂੰ ਦੋ ਸਾਲ ਮਿਲੇ ਆ ਔਰ ਦੋਹਾਂ ਸਾਲਾਂ ਦੇ ਵਿੱਚ ਜੋ ਸਾਡੇ ਕਰ ਕਮਲ ਨੇ ਮੈਂ ਕਹਿ ਸਕਦਾ ਜੀ ਜੇ ਮਾਨ ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਪੇਜ ਚੈੱਕ ਕਰ ਲੋ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਕੱਲੀ ਕੱਲੀ ਐਕਟੀਵਿਟੀ ਉਹਨਾਂ ਦੀ ਹੋਊਗੀ ਸੋ ਕਹਿਣ ਦਾ ਭਾਵ ਲੋਕਾਂ ਨੇ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ ਔਰ ਲੋਕਾਂ ਦੀ ਜਿਹੜੇ ਪਾਏ ਹੋਏ ਪੂਰਨਿਆ ਤੇ ਜਿਹੜੀ ਆ ਉਹ ਖਰੀ ਉਤਰ ਰਹੀ ਹੈ ਪਰ ਮੈਂ ਇੱਕ ਗੱਲ ਦਾ ਤੁਹਾਨੂੰ ਆਸ਼ਵਾਸਨ ਦਿੰਨਾ ਅਗਲੇ ਜਦੋਂ ਐਮਐਲਏ ਦੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਣਗੀਆਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੋਟ ਮੰਗਣ ਦੀ ਲੋੜ ਨਹੀਂ ਪਊਗੀ ਇਹੋ ਗੱਲ ਕਹਿਣ ਕਿ ਜੇ ਕੰਮ ਕੀਤੇ ਹੈ ਤੇ ਵੋਟ ਪਾ ਦਿਓ ਨਹੀਂ ਤੇ ਨਾਮ ਆਇਆ ਤਦ ਵੀ ਗੜ ਵਧੀਆ ਹੈ ਮੈਂ ਲੋਕ ਕੀ ਦੀ ਤਾਂ ਰੱਖ ਰਿਹਾ ਹੈ